Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਨਾ ਜਿਹੜੀ ਗੱਲਬਾਤ ਕਰਨੀ ਆ ਤੁਹਾਡੇ ਨਾਲ ਇਸ ਤਰੀਕੇ ਨਾਲ ਕਰਨੀ ਹੈ ਕਿ ਜਿਵੇਂ ਆਪਾਂ ਆਪਸ ਦੇ ਵਿੱਚ ਬੈਠੇ ਹਾਂ, ਤੁਸੀਂ ਸਾਹਮਣੇ ਬੈਠੇ ਹੋ। ਬੜੀ ਮਹੱਤਵਪੂਰਨ ਗੱਲ ਹੈ। ਜੇਕਰ ਤੁਸੀਂ ਅੰਤ ਤੱਕ ਸੁਣ ਲਈ ਤਾਂ ਮੈਨੂੰ ਇਹ ਕਹਿਣ ਦੀ ਲੋੜ ਹੀ ਨਹੀਂ ਪੈਣੀ ਕਿ ਕਿਸੇ ਨਾਲ ਤੁਸੀਂ ਸਾਂਝੀ ਕਰੋ, ਕਿਉਂਕਿ ਜੇ ਅੰਤ ਤੱਕ ਸੁਣ ਲਈ ਤਾਂ ਸਾਂਝੀ ਤੁਸੀਂ ਆਪੇ ਕਰ ਦੇਣੀ ਆ ਦੋ ਚਾਰ ਦੋਸਤਾਂ ਮਿੱਤਰਾਂ ਦੇ ਨਾਲ। ਗੱਲਬਾਤ ਦੇ ਵਿੱਚ ਇੱਕ ਬਹੁਤ ਵੱਡੀ ਸਿੱਖਿਆ ਹੈ। ਮੈਂ ਬੇਨਤੀ ਸ਼ੁਰੂਆਤ ਦੇ ਵਿੱਚ ਕਰ ਦਿਆਂ ਕਿ ਮੈਂ ਇਹ ਨਹੀਂ ਕਹਿੰਦਾ ਕਿ ਜਿਹੜੀ ਸਿੱਖਿਆ ਹੈ ਇਹ ਮੈਂ ਵੀ ਆਪਣੇ ਆਪ 'ਤੇ ਲਾਗੂ ਕਰ ਲਈ ਹੋਈ ਹੈ। 100% ਲਾਗੂ ਕਰਨੀ ਔਖੀ ਹੋ ਸਕਦੀ ਹੈ, ਪਰ ਕੁਝ ਪ੍ਰਤੀਸ਼ਤ, ਘੱਟੋ ਘੱਟ 1-2% ਜੇ ਆਪਾਂ ਲਾਗੂ ਕਰੀਏ ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਬਦਲਾਵ ਮਹਿਸੂਸ ਕਰ ਸਕਦੇ ਹਾਂ। ਨਹੀਂ ਤਾਂ ਦਿਨ ਰਾਤ ਪਰਮਾਤਮਾ ਨੂੰ ਸ਼ਿਕਵੇ ਸ਼ਿਕਾਇਤਾਂ ਆਪਾਂ ਸਾਰੇ ਕਰ ਰਹੇ ਹਾਂ, ਮੰਨੀਏ ਜਾਂ ਨਾ ਮੰਨੀਏ। ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਢਾਂਚੇ ਤੋਂ ਕਿਸੇ ਨਾ ਕਿਸੇ ਗੱਲ ਤੋਂ ਬੜਾ ਪਰੇਸ਼ਾਨ ਹੈ। 100 ਕਿਸਮ ਦੀਆਂ ਚਿੰਤਾਵਾਂ ਨੇ, ਸਮੱਸਿਆਵਾਂ ਨੇ। ਜਦੋਂ ਆਪਾਂ ਸੌਣ ਲੱਗਦੇ ਹਾਂ ਨਾ, ਉਦੋਂ ਪਹਿਲਾਂ ਕਿੰਨਾ ਕੁਛ ਹੀ ਸੋਚਦੇ ਹਾਂ, ਰੱਬਾ ਆਹ ਇੰਝ ਨਾ ਹੋਵੇ, ਆਹ ਇੰਝ ਹੋ ਜਾਵੇ। ਉਹਨਾਂ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਚਿੰਤਾਵਾਂ ਤੋਂ ਜੇ ਦੂਰ ਨਿਕਲਣਾ ਨਾ, ਤਾਂ ਅੱਜ ਦੀ ਇਸ ਗੱਲਬਾਤ ਦੀ ਜਿਹੜੀ ਸਿੱਖਿਆ ਆ ਉਹਨੂੰ ਘੱਟੋ ਘੱਟ 1-2% ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਈਏ। ਮੈਂ ਮੰਨਦਾ ਹਾਂ ਕਿ ਇੱਕ ਬੰਦੇ ਨੂੰ ਇੱਕੋ ਸਮੇਂ ਦੇ ਵਿੱਚ ਨਹੀਂ ਬਦਲਿਆ ਜਾ ਸਕਦਾ, ਪਰ ਜੇ ਕੋਸ਼ਿਸ਼ ਕਰਦੇ ਰਹੀਏ ਤਾਂ ਬਦਲ ਸਕਦੇ ਹਾਂ। ਮੈਂ ਕੁਝ ਦਿਨ ਪਹਿਲਾਂ ਵੀ ਇੱਕ ਪੁਸਤਕ ਪੜ੍ਹ ਰਿਹਾ ਸੀ। ਇੱਕ ਵਿਦਵਾਨ ਨੇ ਲਿਖਿਆ ਕਿ ਜੇਕਰ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਛੋਟਾ ਜਿਹਾ ਕੰਮ ਕਰ ਲਓ ਨਾ ਆਪਣੇ ਬਾਕੀ ਦੇ ਕੰਮਾਂ ਤੋਂ ਅਲੱਗਾ, ਤਾਂ ਹਫ਼ਤੇ ਦੇ ਵਿੱਚ ਤੁਸੀਂ 7 ਛੋਟੇ ਕੰਮ ਨਿਬੇੜ ਸਕਦੇ ਹੋ। ਆਪਣੇ ਸਾਰਿਆਂ ਦੇ ਕੋਲੇ ਵੀ ਇਹੋ ਜਿਹੇ ਕੰਮ ਹੈਗੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਬੜੇ ਚਿੰਤਤ ਹਾਂ, ਜਿਹੜਾ ਕੰਮ ਆਪਾਂ ਸ਼ੁਰੂ ਹੀ ਨਹੀਂ ਕਰਦੇ ਪਏ, ਜਿਹਦੇ ਬਾਰੇ ਆਪਾਂ ਨੂੰ ਇਹ ਲੱਗਦਾ ਕਿ ਕੰਮ ਬੜਾ ਵੱਡਾ, ਪਰ ਇੱਕ ਵਾਰੀ ਸ਼ੁਰੂਆਤ ਤਾਂ ਕਰੀਏ, ਥੋੜ੍ਹਾ ਜਿਹਾ ਕਰਕੇ ਦੇਖ ਲਈਏ। ਕਈ ਵਾਰੀ ਕੀ ਹੁੰਦਾ ਕਿ ਕਿਸੇ ਸੱਜਣ, ਮਿੱਤਰ, ਦੋਸਤ ਨਾਲ ਕੋਈ ਗੱਲ ਕਰਨੀ ਹੁੰਦੀ ਹੈ ਜਾਂ ਕਿਸੇ ਨਾਲ ਵੈਸੇ ਹੀ ਕਾਲ ਕਰਨੀ ਹੁੰਦੀ ਹੈ ਕਿਸੇ ਰਿਸ਼ਤੇਦਾਰ ਨੂੰ, ਤੇ ਰੋਜ਼ ਕਾਲੋਂ ਕਰਦੇ ਰਹਿੰਦੇ ਹਾਂ। ਬਸ ਇੱਕ ਸ਼ੁਰੂਆਤ ਕਰਕੇ ਦੇਖ ਲਓ, ਬਹੁਤ ਵੱਡਾ ਇੱਕ ਬੋਝ ਹੈ ਜਿਹੜਾ ਉਹ ਮਨ ਤੋਂ ਹਟ ਸਕਦਾ। ਖੈਰ, ਹੁਣ ਆਪਾਂ ਅੱਜ ਦੀ ਇਸ ਸਿੱਖਿਆ ਵਾਲੀ ਕਹਾਣੀ ਦੇ ਪਾਸੇ ਆਉਂਦੇ ਹਾਂ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਰਾਜਾ ਸੀ, ਬੜਾ ਸ਼ਕਤੀਸ਼ਾਲੀ ਰਾਜਾ ਸੀ ਤੇ ਰੱਜ ਕੇ ਉਹਨੇ ਕਮਾਈ ਕੀਤੀ। ਉਹਦੀ ਉਮਰ ਬਹੁਤ ਹੌਲੀ ਸੀ, ਉਹਨੂੰ ਆਪਣੇ ਆਪ ਦੇ ਉੱਤੇ ਮਾਣ ਸੀ, ਹੰਕਾਰ ਵੀ ਕਹਿ ਸਕਦੇ ਹਾਂ ਕਿ ਬਹੁਤ ਛੋਟੀ ਉਮਰ ਦੇ ਵਿੱਚ ਬੜੀਆਂ ਵੱਡੀਆਂ ਪ੍ਰਾਪਤੀਆਂ ਕਰ ਲਈਆਂ ਨੇ। ਨੇੜ ਤੇੜਲੇ ਜਿਹੜੇ ਰਾਜਾਂ ਦੇ ਰਾਜੇ ਆ ਉਹ ਤਾਂ ਮੇਰੇ ਵੱਲ ਝਾਕਦੇ ਨਹੀਂ, ਮੇਰੇ ਤੋਂ ਡਰਦੇ ਆ, ਕਿਉਂਕਿ ਮੇਰੀ ਜਿਹੜੀ ਇਹ ਫੌਜ ਆ ਇਹ ਬੜੀ ਜ਼ਬਰਦਸਤ ਆ, ਮੇਰੇ ਜਿਹੜੇ ਲੋਕ ਆ ਉਹ ਬੜੇ ਸਿਆਣੇ ਆ, ਲੋਕਾਂ ਦੇ ਉੱਤੇ ਮੈਂ ਪੈਸਾ ਵੀ ਲਾ ਰਿਹਾ, ਲੋਕ ਪੜ੍ਹਦੇ ਵੀ ਆ, ਕੰਮਕਾਰ ਵੀ ਕਰਦੇ ਆ, ਲੋਕ ਮੋਟਾ ਟੈਕਸ ਵੀ ਭਰਦੇ ਆ, ਮੇਰੇ ਖਜ਼ਾਨੇ 'ਚ ਆ ਕੇ ਜਮ੍ਹਾਂ ਹੁੰਦਾ। ਇਹ ਮਹਿਜ 28-30 ਸਾਲ ਦਾ ਰਾਜਾ ਸੀ, ਜਿਹਦਾ ਵਿਆਹ ਵੀ ਹੋ ਗਿਆ ਸੀ, ਜਿਹਦੇ 2 ਪੁੱਤਰ ਵੀ ਸਨ, ਤੇ ਇਸ ਨੂੰ ਇਹ ਲੱਗਦਾ ਸੀ ਕਿ ਮੇਰੇ ਤੋਂ ਵੱਡਾ ਕਾਮਯਾਬ ਇਨਸਾਨ ਇਸ ਦੁਨੀਆ 'ਤੇ ਹੈ ਹੀ ਕੋਈ ਨਹੀਂ। ਇਹਦੇ ਮਾਪੇ ਬੜੇ ਇਸ ਤੋਂ ਖੁਸ਼ ਸੀ, ਇਹਨੂੰ ਲੱਗਦਾ ਸੀ ਕਿ ਇਹਦੇ ਲੋਕ ਵੀ ਖੁਸ਼ ਹੈ, ਤੇ ਇਹਦੇ ਕੋਲੇ ਖਜ਼ਾਨਾ ਇੰਨਾ ਕੁ ਵੱਡਾ ਸੀ ਕਿ ਨੇੜ ਤੇੜਲੇ 20-25 ਰਾਜਾਂ ਕੋਲੇ ਓਡਾ ਖਜ਼ਾਨਾ ਹੀ ਨਹੀਂ ਸੀ।
ਇਹਦੇ ਖਜ਼ਾਨੇ ਦੇ ਬਾਰੇ ਇੱਕ ਹੋਰ ਖਾਸੀਅਤ ਹੈ ਕਿ ਕਿਸੇ ਨੂੰ ਵੀ ਨਹੀਂ ਸੀ ਪਤਾ। ਸਿਰਫ ਗਿਣਤੀ ਦੇ ਇਸ ਦੇ 4-5 ਜਿਹੜੇ ਖਾਸ ਇਹਦੇ ਅੰਗ ਰੱਖਿਅਕ ਸਨ ਉਹਨਾਂ ਨੂੰ ਪਤਾ ਸੀ। ਜਦੋਂ ਖਜ਼ਾਨਾ ਰੱਖਣ ਜਾਂਦੇ ਸਨ ਇਹ ਜੰਗਲ ਦੇ ਵਿੱਚ, ਤਾਂ ਵੈਸੇ ਲਾਮ ਲਸ਼ਕਰ ਜਾਂਦਾ ਸੀ, ਪਰ ਜੰਗਲ ਦੇ ਬਾਹਰੀ ਹਿੱਸੇ ਦੇ ਵਿੱਚ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਸੀ। ਜੰਗਲ ਦੇ ਅੰਦਰੂਨ ਹਿੱਸੇ ਦੇ ਵਿੱਚ ਰਾਜਾ, ਉਹਦਾ ਮੁੱਖ ਵਜ਼ੀਰ ਤੇ 4-5 ਜਿਹੜੇ ਅੰਗ ਰੱਖਿਅਕ ਉਹੀ ਜਾਂਦੇ ਸਨ। ਬਹੁਤ ਤਰੀਕੇ ਦੇ ਨਾਲ ਇੱਕ ਗੁਫਾ ਤੇ ਗੁਫਾ ਦੇ ਅੱਗੇ ਤਰੀਕੇ ਦੇ ਨਾਲ ਪੱਥਰ ਕੱਟ-ਕੱਟ ਕੇ ਇਮਾਰਤ ਬਣੀ ਹੋਈ ਸੀ। ਇਮਾਰਤ ਨੂੰ ਬਹੁਤ ਜ਼ਬਰਦਸਤ ਤਾਲਾ ਲਾਇਆ ਜਾਂਦਾ ਸੀ ਤੇ ਉਸ ਦੇ ਅੱਗੇ ਵੱਡੇ ਵੱਡੇ ਜਿਵੇਂ ਕਮਰੇ, ਵੱਡੇ ਵੱਡੇ ਹਾਲ ਹੁੰਦੇ ਆ, ਉਹ ਹੀਰੇ ਜਵਾਹਰਾਤ ਨਾਲ ਭਾਂਤ ਭਾਂਤ ਦੇ ਕੀਮਤੀ ਪੱਥਰਾਂ ਦੇ ਨਾਲ ਭਰੇ ਪਏ ਸਨ। ਸੋਨਾ ਚਾਂਦੀ ਉੱਥੇ ਭਰਿਆ ਪਿਆ ਸੀ। ਜੇ ਰਾਜਾ ਉਹ ਲੁਟਾਉਣ ਵੀ ਲੱਗਦਾ ਤਾਂ ਕਈ ਸਾਲ ਉਸ ਖਜ਼ਾਨੇ ਨੂੰ ਲੁਟਾਉਣ ਤੇ ਲੱਗ ਸਕਦੇ ਸਨ, ਐਸਾ ਖਜ਼ਾਨਾ ਸੀ। ਸੋ ਇਸ ਬੰਦੇ ਨੂੰ ਮਾਣ ਬੜਾ ਸੀ। ਸਾਨੂੰ ਵੀ ਹੁੰਦਾ, ਆਪਣੇ ਵਿੱਚੋਂ ਬਹੁਤ ਲੋਕ ਨੇ ਜਿਨ੍ਹਾਂ ਨੂੰ ਕਿਸੇ ਨੂੰ ਆਪਣੀ ਅਕਲ ਤੇ ਮਾਣ ਹੈ, ਕਿਸੇ ਨੂੰ ਆਪਣੀ ਕਿਸੇ ਚੀਜ਼ ਤੇ ਖਾਸ ਮਾਣ ਹੁੰਦਾ, ਪਰ ਇਹ ਸਾਰੇ ਮਾਣ ਗਲਤ ਹੁੰਦੇ ਨੇ। ਕਹਾਣੀ 'ਚ ਪਤਾ ਲੱਗੇਗਾ ਕਿ ਉਹ ਕਿਵੇਂ। ਸਮਾਂ ਬੀਤਦਾ ਗਿਆ, ਇਹਦਾ ਹੰਕਾਰ ਹੋਰ ਵੱਧਦਾ ਗਿਆ। ਤਕਰੀਬਨ ਸਾਲ ਦੋ ਸਾਲਾਂ ਬਾਅਦ ਇਹਨੂੰ ਲੱਗਿਆ ਕਿ ਜਿਵੇਂ ਮੈਂ ਹੀ ਰੱਬ ਹੋਵਾਂ, ਮੇਰੇ ਤੋਂ ਵੱਡਾ ਕੋਈ ਨਹੀਂ। ਰੱਬ ਦੀ ਤਾਂ ਲੋਕ ਐਵੇਂ ਹੀ ਪੂਜਾ ਕਰਦੇ ਆ, ਜੇ ਮੇਰੀ ਕਰ ਲਿਆ ਕਰਨ ਤਾਂ ਮੈਂ ਤਾਂ ਕੁਛ ਉਹਨਾਂ ਨੂੰ ਦੇ ਵੀ ਦਿਆ ਕਰਾਂ। ਖੈਰ, ਪਰਮਾਤਮਾ ਕਹਿੰਦੇ ਜਦੋਂ ਪਰਮਾਤਮਾ ਨੇ ਬਦਲਾ ਲੈਣਾ ਹੁੰਦਾ ਨਾ ਕਿਸੇ ਤੋਂ, ਪਰਮਾਤਮਾ ਨੇ ਕਿਸੇ ਨੂੰ ਬੰਦਾ ਬਣਾਉਣਾ ਹੁੰਦਾ, ਤਾਂ ਕਈ ਵਾਰੀ ਪਰਮਾਤਮਾ ਉਹਦੀ ਅਕਲ 'ਤੇ ਪਰਦਾ ਵੀ ਪਾ ਦਿੰਦਾ। ਹਾਲਾਂਕਿ ਇਹਦੀ ਅਕਲ ਦੇ ਉੱਤੇ ਪਰਦਾ ਧਨ ਦੌਲਤ ਨੇ ਪਾ ਦਿੱਤਾ ਸੀ, ਹੰਕਾਰ ਨੇ ਪਾ ਦਿੱਤਾ ਸੀ, ਪਰਮਾਤਮਾ ਨੇ ਤਾਂ ਹਜੇ ਖੈਰ ਪਾਉਣਾ ਸੀ। ਇੱਕ ਦਿਨ ਕੀ ਹੋਇਆ, ਰਾਤ ਦੇ ਵੇਲੇ ਰਾਜਾ ਬੇਚੈਨ ਹੋ ਗਿਆ। ਨੀਂਦ ਨਹੀਂ ਸੀ ਆ ਰਹੀ, ਸਮਝ ਨਹੀਂ ਆ ਰਹੀ ਕਿ ਕਿਉਂ। ਜਦੋਂ ਅੱਖ ਲੱਗਣ ਲੱਗਦੀ, ਪਤਾ ਨਹੀਂ ਕਿਉਂ ਭੱਜ ਕੇ ਧਿਆਨ ਖਜ਼ਾਨੇ ਵੱਲ ਨੂੰ ਚਲ ਜਾਂਦਾ ਕਿ ਜੰਗਲ ਦੇ ਵਿੱਚ ਮੈਂ ਖਜ਼ਾਨਾ ਰੱਖਿਆ, ਮੇਰੇ ਵਰਗਾ ਮੂਰਖ ਕੌਣ ਹੈ? ਉੱਥੇ ਤਾਂ ਦੂਰ ਦਰੇਡੇ ਤੱਕ ਕੋਈ ਬੰਦਾ ਨਹੀਂ, ਬੰਦੇ ਦੀ ਜਾਤ ਨਹੀਂ। ਜੇ ਕੱਲ੍ਹ ਨੂੰ ਮੇਰੇ ਕਿਸੇ ਅੰਗ ਰੱਖਿਅਕ ਨੇ ਮੁਖਬਰੀ ਕਰ ਦਿੱਤੀ, ਵਿਰੋਧੀ ਰਾਜ ਦੇ ਰਾਜੇ ਕੋਲੇ ਉਹ ਖਬਰ ਪਹੁੰਚ ਗਈ, ਤਾਂ ਰਾਤੋਂ ਰਾਤ ਊਠ ਘੋੜੇ ਹਾਥੀ ਲੱਦ ਕੇ ਆਪਣੇ ਰਾਜ ਨੂੰ ਰਵਾਨਾ ਹੋ ਜਾਣਗੇ। ਕੀ ਮੈਨੂੰ ਉੱਥੇ ਕੋਈ ਪੱਕੇ ਪਹਿਰੇ ਦਾ ਵੀ ਹੱਲ ਕਰਨਾ ਚਾਹੀਦਾ ਕਿ ਕੀ ਮੈਨੂੰ ਉੱਥੇ ਕੁਝ ਹਥਿਆਰ ਵੀ ਰੱਖ ਦੇਣੇ ਚਾਹੀਦੇ ਆ? ਇਸ ਉਧੇੜਬੁੰਨ ਦੇ ਵਿੱਚ ਇਹ ਲਗਾਤਾਰ ਡੁੱਬਦਾ ਗਿਆ। ਆਪਾਂ ਨੂੰ ਵੀ ਕਈ ਵਾਰੀ ਰਾਤ ਨੂੰ ਜਾਗ ਆਉਂਦੀ ਹੈ ਨਾ, ਤੇ ਆਪਾਂ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸੁਣਦੇ ਹਾਂ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸੋਚਣ ਲੱਗ ਪੈਂਦੇ ਹਾਂ ਜਿਨ੍ਹਾਂ ਦੀ ਆਪਾਂ ਨੂੰ ਬੜੀ ਚਿੰਤਾ ਹੁੰਦੀ ਹੈ, ਤੇ ਉਹਨਾਂ ਚੀਜ਼ਾਂ ਨੂੰ ਸੋਚ-ਸੋਚ ਕੇ ਹੋਰ ਚਿੰਤਤ ਹੁੰਦੇ ਰਹਿੰਦੇ ਹਾਂ, ਪਿੜ ਪੱਲੇ ਕੁਛ ਨਹੀਂ ਪੈਂਦਾ, ਸਿਰਫ ਨੀਂਦ ਖਰਾਬ ਕਰਦੇ ਹਾਂ। ਰਾਜੇ ਦੀ ਜਦੋਂ ਨੀਂਦ ਖਰਾਬ ਹੋ ਗਈ, ਰਾਜੇ ਨੂੰ ਮਹਿਸੂਸ ਹੋਇਆ ਕਿ ਮੈਂ ਹੁਣ ਨੀਂਦ ਤਾਂ ਮੈਨੂੰ ਆ ਨਹੀਂ ਰਹੀ, ਮੈਂ ਜਾਂਦਾ ਹਾਂ ਇਕੱਲਾ ਹੀ, ਮੈਂ ਉੱਥੇ ਜਾ ਕੇ ਦੇਖਦਾ ਹਾਂ ਕਿ ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ, ਜੇ ਹੋਈ ਤਾਂ ਫਿਰ ਮੈਂ ਉਹਨਾਂ ਦਾ ਜਵਾਬ ਦਿਆਂਗਾ, ਆਪਣੀ ਸੈਨਾ ਨੂੰ ਮੈਂ ਤੁਰੰਤ ਉੱਥੇ ਤਲਬ ਕਰਾਂਗਾ ਅਤੇ ਮਿਹਨਤ ਦੇ ਨਾਲ, ਹਿੰਮਤ ਦੇ ਨਾਲ, ਹੌਸਲੇ ਦੇ ਨਾਲ ਉਹਨਾਂ ਦਾ ਜਿਹੜਾ ਟਾਕਰਾ ਆ, ਜਵਾਬ ਆ, ਉਹ ਦੇਣਗੇ। ਰਾਜੇ ਨੇ ਛੁਪ ਕੇ ਪੈਰਾਂ ਦੇ ਨਾਲ ਹੌਲੀ-ਹੌਲੀ ਆਪਣਾ ਘੋੜਾ ਜਿਹੜਾ ਤਬੇਲੇ ਚੋਂ ਬਾਹਰ ਕੀਤਾ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਪੈਣ ਦਿੱਤੀ। ਆਪਣੇ ਮਹਿਲ ਤੋਂ ਕਾਫੀ ਦੂਰ ਜਾ ਕੇ ਉਹਨੇ ਘੋੜੇ ਦੀ ਸਵਾਰੀ ਕੀਤੀ ਤੇ ਬਾਅਦ ਦੇ ਵਿੱਚ ਚੰਦ ਪਲਾਂ ਦੇ ਵਿੱਚ ਹਵਾ ਨਾਲ ਗੱਲਾਂ ਕਰਦਾ ਹੋਇਆ ਜੰਗਲ ਦੇ ਵਿੱਚ ਵੜ ਗਿਆ। ਰਾਤ ਚਾਨਣੀ ਸੀ, ਦਿੱਕਤ ਕੋਈ ਆਈ ਨਹੀਂ। ਫਿਰ ਅੰਦਰੂਨ ਜੰਗਲ ਦੇ ਉਸ ਹਿੱਸੇ ਦੇ ਵਿੱਚ ਚਲਾ ਗਿਆ। ਫਿਰ ਘੋੜੇ ਨੂੰ ਵੀ ਕਾਫੀ ਦੂਰ ਰਹਿਣ ਦਿੱਤਾ ਕਿ ਜੇ ਖਜ਼ਾਨੇ ਦੇ ਕੋਲੇ ਘੋੜੇ ਦੀ ਆਵਾਜ਼ ਆਈ, ਕੋਈ ਡਾਕੂ ਲੁਟੇਰੇ ਰਾਤ ਨੂੰ ਉੱਥੇ ਪਹੁੰਚ ਨਾ ਜਾਣ, ਕਿਤੇ ਮੈਂ ਅੰਦਰ ਹੋਇਆ ਆ ਕੇ ਮੇਰਾ ਕਤਲ ਕਰ ਦੇਣ, ਡਾਕੂਆਂ ਲੁਟੇਰਿਆਂ ਨੂੰ ਕੀ ਚਾਹੀਦਾ। ਕਾਫੀ ਦੂਰ ਉਸ ਘੋੜੇ ਨੂੰ ਇੱਕ ਰੁੱਖ ਦੇ ਨਾਲ ਬੰਨ੍ਹ ਦਿੱਤਾ ਤੇ ਫਿਰ ਸਫ਼ਰ ਪੈਦਲ ਤੈਅ ਕਰਕੇ ਉਹ ਆਪਣੇ ਖਜ਼ਾਨੇ ਦੇ ਕੋਲੇ ਪਹੁੰਚ ਗਿਆ। ਖਜ਼ਾਨੇ ਦੀਆਂ ਸਿਰਫ ਦੋ ਚਾਬੀਆਂ ਸਨ, ਇੱਕ ਰਾਜੇ ਕੋਲੇ ਸੀ ਜੋ ਉਸਨੇ ਕਦੀ ਵੀ ਪਹਿਲਾਂ ਨਹੀਂ ਸੀ ਵਰਤੀ। ਦੂਸਰੀ ਚਾਬੀ ਉਸਦੇ ਖਾਸ ਵਜ਼ੀਰ ਦੇ ਕੋਲੇ ਹੁੰਦੀ ਸੀ ਜੋ ਹਮੇਸ਼ਾ ਲਾਮੋ ਲਸ਼ਕਰ ਦੇ ਨਾਲ ਆ ਕੇ ਇੱਥੇ ਖਜ਼ਾਨੇ ਦੇ ਵਿੱਚ ਜਿਹੜਾ ਨਵਾਂ ਧਨ ਆ, ਨਵੀਂ ਦੌਲਤ ਆ, ਹੀਰੇ ਜਵਾਹਰਾਤ ਆ, ਜਮ੍ਹਾਂ ਕਰਕੇ ਜਾਂਦਾ ਸੀ। ਉਦੋਂ ਰਾਜਾ ਨਾਲ ਹੋਇਆ ਕਰਦਾ ਸੀ। ਅੱਜ ਰਾਜੇ ਨੇ ਕਈ ਸਾਲਾਂ ਬਾਅਦ ਆਪਣੀ ਚਾਬੀ ਦਾ ਇਸਤੇਮਾਲ ਕੀਤਾ, ਤਾਲਾ ਖੁੱਲ੍ਹ ਗਿਆ। ਇਸ ਤੋਂ ਬਾਅਦ ਇਹ ਅੰਦਰ ਦਾਖਲ ਹੋ ਗਿਆ। ਅੰਦਰ ਜਦੋਂ ਚਮਚਮਾਉਂਦਾ ਉਹ ਸਾਰਾ ਸਾਜੋ ਸਮਾਨ ਦੇਖਿਆ, ਰਾਜੇ ਦੀ ਰੂਹ ਖਿੜ ਗਈ, ਕਿਉਂਕਿ ਇਹ ਗਰਮੀ ਦਾ ਮੌਸਮ ਸੀ ਪਰ ਅੰਦਰ ਜਿਹੜੀ ਹੈ ਉਹ ਠੰਡ ਸੀ, ਇੱਕ ਕਿਸਮ ਦੀ ਠੰਡ ਸੀ, ਕਿਉਂਕਿ ਗੁਫਾ ਸੀਗੀ ਜਿਹੜੀ ਜ਼ਮੀਨ ਦੇ ਅੰਦਰ ਸੀਗੀ, ਹੇਠਾਂ ਨੂੰ ਹਾਲ ਬਣਿਆ ਹੋਇਆ ਸੀ। ਰਾਜੇ ਨੂੰ ਬੜੀ ਠੰਡਕ ਮਹਿਸੂਸ ਹੋਈ। ਰਾਜੇ ਦੀ ਨੀਂਦ ਨਾ ਆਉਣ ਦਾ ਕਾਰਨ ਇਹ ਵੀ ਸੀ ਕਿ ਰਾਜੇ ਨੂੰ ਉੱਥੇ ਅੱਜ ਅਚਾਨਕ ਬਹੁਤ ਸਾਰੀ ਗਰਮੀ ਮਹਿਸੂਸ ਹੋ ਰਹੀ। ਤੇ ਜਦੋਂ ਰਾਜਾ ਸਫ਼ਰ ਤੈਅ ਕਰਕੇ ਇੱਥੋਂ ਤੱਕ ਪਹੁੰਚਿਆ ਸੀ ਤਾਂ ਇਸ ਹਵਾ ਦਾ ਹੀ ਬਹੁਤ ਫਰਕ ਸੀ, ਹਵਾ ਦੇ ਵਿੱਚ ਸ਼ੀਤਲਤਾ ਹੀ ਸੀ। ਤੇ ਹੁਣ ਜਦੋਂ ਉਹ ਆਪਣੇ ਉਸ ਖਜ਼ਾਨੇ ਤੱਕ ਪਹੁੰਚ ਗਿਆ ਸੀ, ਇਸ ਦਾ ਜਿਹੜਾ ਫਰਸ਼ ਸੀ ਬਹੁਤ ਜ਼ਿਆਦਾ ਸ਼ੀਤਲ ਸੀ, ਠੰਡਾ ਸੀ। ਰਾਜਾ ਉੱਥੇ ਬੈਠ ਗਿਆ, ਫਿਰ ਲੇਟ ਗਿਆ ਤੇ ਰਾਜੇ ਨੂੰ ਇਸੇ ਤਰੀਕੇ ਨਾਲ ਨੀਂਦ ਆ ਗਈ। ਇਹ ਵੇਲਾ ਰਾਤ ਦੇ ਕੋਈ 2-3 ਵਜੇ ਦਾ ਵੇਲਾ ਹੋਵੇਗਾ ਤੇ ਬਹੁਤ ਡੂੰਘੀ ਨੀਂਦ ਆ ਗਈ। ਅਗਲੀ ਸੁਬਾਹ ਰਾਜੇ ਦਾ ਜਿਹੜਾ ਵਜ਼ੀਰ ਸੀਗਾ ਉਹ ਕਿਸੇ ਹੋਰ ਥਾਂ ਤੋਂ ਆਪਣੇ ਦਫ਼ਤਰੀ ਕੰਮ ਕਰਦੇ ਚੱਲਦਿਆਂ ਹੀ ਵਾਪਸ ਪਰਤ ਰਿਹਾ ਸੀ ਤੇ ਉਸਨੇ ਸੋਚਿਆ ਜੰਗਲ ਦੇ ਵਿੱਚੋਂ ਲੰਘਦਿਆਂ ਕਿ ਕਿਉਂ ਨਾ ਮੈਂ ਖਜ਼ਾਨੇ ਦੇ ਮੂਹਰ ਦੀ ਲੰਘ ਜਾਂਦਾ, ਖਜ਼ਾਨੇ ਦੇ ਅੱਗੋਂ ਦੀ ਲੰਘ ਜਾਂਦਾ, ਦੇਖਾਂ ਤਾਂ ਸਹੀ ਕਿ ਕਿਸੇ ਦੀ ਕੋਈ ਮਾੜੀ ਨਿਗਾਹ ਤਾਂ ਨਹੀਂ। ਖਜ਼ਾਨੇ ਦੇ ਅੱਗੋਂ ਦੀ ਲੰਘਦਾ ਤਾਂ ਬੜਾ ਹੈਰਾਨ ਹੁੰਦਾ, ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ। ਰਾਜੇ ਨੇ ਆਪਣਾ, ਇਸ ਵਜ਼ੀਰ ਨੇ ਆਪਣਾ ਘੋੜਾ ਜਿਹੜਾ ਪਾਸੇ ਲਾਇਆ। ਖਜ਼ਾਨੇ ਦੇ ਵੱਲ ਦੇਖ ਕੇ ਉਹਨੇ ਸੋਚਿਆ ਕਿ ਸ਼ਾਇਦ ਕੱਲ੍ਹ ਮੈਂ ਜਾਂਦਿਆਂ ਵੀ ਦੇਖ ਕੇ ਗਿਆ ਸੀ, ਮੈਂ ਉਦੋਂ ਖਜ਼ਾਨੇ ਦੇ ਅੰਦਰ ਵੀ ਝਾਤ ਮਾਰ ਕੇ ਗਿਆ ਸੀ, ਕਿਤੇ ਇਹ ਵੀ ਹੋ ਸਕਦਾ ਕਿ ਮੈਂ ਇਹਦਾ ਦਰਵਾਜ਼ਾ ਲਾਉਣਾ ਭੁੱਲ ਗਿਆ ਹੋਵਾਂ। ਦਿਮਾਗ ਦੇ ਨਾਲ ਕਸ਼ਮਕਸ਼ ਕਰਦਾ ਹੋਇਆ ਉਸ ਦਰਵਾਜ਼ੇ ਨੂੰ ਇਹ ਬੰਦ ਕਰ ਦਿੰਦਾ, ਉਸ ਖਜ਼ਾਨੇ ਦੇ ਦਰਵਾਜ਼ੇ ਨੂੰ ਬੰਦ ਕਰਕੇ ਬਾਹਰੋਂ ਤਾਲਾ ਲਾ ਕੇ ਇਹ ਰਾਜ ਮਹਿਲ ਵੱਲ ਨੂੰ ਚਲਿਆ ਜਾਂਦਾ। ਇਹ ਬਹੁਤੀ ਅੰਦਰ ਨਹੀਂ ਜਾਂਦਾ, ਇਸ ਨੂੰ ਪਤਾ ਨਹੀਂ ਲੱਗਦਾ ਕਿ ਉੱਥੇ ਕੋਈ ਇਨਸਾਨ ਹੈ ਜਾਂ ਨਹੀਂ ਹੈ।
ਜਦੋਂ ਇਹ ਰਾਜ ਮਹਿਲ ਪਹੁੰਚਦਾ ਹੈ ਤਾਂ ਉੱਥੇ ਰਾਜੇ ਦੀ ਪੜਤਾਲ ਹੋ ਰਹੀ ਹੁੰਦੀ ਹੈ। ਰਾਜੇ ਨੂੰ ਇੱਧਰ ਉੱਧਰ ਲੱਭਿਆ ਜਾਂਦਾ ਹੈ ਕਿ ਰਾਜਾ ਸਾਹਿਬ ਕਿੱਥੇ ਚਲੇ ਗਏ ਨੇ, ਤੇ ਦੂਜੇ ਪਾਸੇ ਰਾਜੇ ਦੀ ਹਾਲਤ ਅੰਦਰ ਪਤਲੀ ਹੋਣ ਲੱਗਦੀ ਹੈ ਕਿਉਂਕਿ ਪੀਣ ਲਈ ਪਾਣੀ ਨਹੀਂ। ਬੇਸ਼ੱਕ ਕਿੰਨੀ ਮਰਜ਼ੀ ਅੰਦਰ ਠੰਡਕ ਸੀ, ਕਿੰਨਾ ਵਧੀਆ ਉੱਥੇ ਮੌਸਮ ਸੀ, ਇਸ ਦੇ ਬਾਵਜੂਦ ਪਾਣੀ ਦੀ ਜ਼ਰੂਰਤ ਤਾਂ ਸੀ। ਰਾਜੇ ਨੇ ਅੱਜ ਤੱਕ ਉੱਥੇ ਖਜ਼ਾਨੇ ਤੋਂ ਬਿਨਾਂ, ਹੀਰੇ ਜਵਾਹਰਾਤ ਮੋਤੀ ਤੋਂ ਬਿਨਾਂ ਕਿਸੇ ਹੋਰ ਚੀਜ਼ ਨੂੰ ਰੱਖਿਆ ਹੀ ਨਹੀਂ ਸੀ। ਬਹੁਤ ਉਹਨੇ ਜੱਦੋ-ਜਹਿਦ ਕੀਤੀ ਕਿ ਦਰਵਾਜ਼ੇ ਨੂੰ ਤੋੜਾਂ, ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਬਹੁਤ ਜ਼ੋਰ-ਜ਼ੋਰ ਦੀ ਚੀਕਾਂ ਕੂਕਾਂ ਵੀ ਮਾਰੀਆਂ, ਪਰ ਉਹ ਦਰਵਾਜ਼ਾ ਕਿਉਂਕਿ ਖਜ਼ਾਨੇ ਦਾ ਦਰਵਾਜ਼ਾ ਸੀ, ਕੋਈ ਸਧਾਰਨ ਦਰਵਾਜ਼ਾ ਤਾਂ ਸੀ ਨਹੀਂ, ਕਿਵੇਂ ਤੋੜ ਸਕਦਾ ਸੀ? ਉਸ ਨੂੰ ਤਾਂ ਸ਼ਾਇਦ ਤੋਪ ਦੇ ਨਾਲ, ਗੋਲੇ ਦੇ ਨਾਲ ਵੀ ਉਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਨਹੀਂ ਸੀ ਟੁੱਟ ਸਕਦਾ। ਅਤੇ ਉਸ ਤੋਂ ਬਾਅਦ ਆਵਾਜ਼ ਵੀ ਨਹੀਂ ਸੀ ਜਾ ਰਹੀ। ਅਤੇ ਦੂਜੀ ਗੱਲ, ਜੇ ਆਵਾਜ਼ ਜਾਂਦੀ ਵੀ ਹੁੰਦੀ, ਜਿੰਨੇ ਜੰਗਲ ਦੇ ਅੰਦਰੂਨ ਹਿੱਸੇ ਦੇ ਵਿੱਚ ਸੀ ਉੱਥੇ ਨਾ ਬੰਦਾ ਨਾ ਬੰਦੇ ਦੀ ਜਾਤ। ਕੌਣ ਸੀ ਉੱਥੇ ਉਸ ਨੂੰ ਬਚਾਉਣ ਵਾਲਾ, ਜਾਂ ਕੌਣ ਸੀ ਉਹਦਾ ਜਿਹੜਾ ਸੰਦੇਸ਼ ਲੈ ਕੇ ਰਾਜ ਮਹਿਲ ਤੱਕ ਜਾ ਸਕਦਾ ਸੀ? ਪੰਛੀ ਪਰਿੰਦੇ ਜ਼ਰੂਰ ਸਨ, ਪਰ ਉਹਨਾਂ ਨੂੰ ਇਨਸਾਨੀ ਭਾਸ਼ਾ ਨਹੀਂ ਸੀ ਆਉਂਦੀ। ਖੈਰ, ਲਗਾਤਾਰ ਇੱਧਰ ਰਾਜਾ ਮੱਥਾ ਮਾਰਦਾ ਰਿਹਾ, ਬਾਹਰ ਉਹਦੇ ਸੈਨਿਕ, ਉਹਦੇ ਨੌਕਰ ਚਾਕਰ, ਉਹਦੇ ਪਰਿਵਾਰਕ ਮੈਂਬਰ ਲੱਭਦੇ ਰਹੇ ਕਿ ਰਾਜਾ ਅਚਾਨਕ ਲੁਪਤ ਕਿੱਥੇ ਹੋ ਗਿਆ। ਇੱਧਰ ਕੁਝ ਘੰਟਿਆਂ ਬਾਅਦ ਰਾਜੇ ਦੀ ਹਾਲਤ ਹੋਰ ਵੀ ਬਦਤਰ ਹੋ ਗਈ, ਕਿਉਂਕਿ ਹੁਣ ਪਿਆਸ ਦੇ ਨਾਲ ਨਾਲ ਭੁੱਖ ਨੇ ਵੀ ਆ ਕੇ ਘੇਰਾ ਪਾ ਲਿਆ। ਜਦੋਂ ਪਿਆਸ ਤੇ ਭੁੱਖ ਨੇ ਘੇਰਾ ਪਾ ਲਿਆ, ਰਾਜਾ ਗਿੜਗੜਾਇਆ, ਕਦੇ ਹੀਰੇ ਦੇ ਅੱਗੇ ਜਾ ਕੇ ਮਿੰਨਤਾਂ ਕਰਦਾ, ਕਦੇ ਚਾਂਦੀ ਦੇ ਅੱਗੇ ਜਾ ਕੇ ਮਿੰਨਤਾਂ ਕਰਦਾ, ਕਦੇ ਸੋਨੇ ਦੇ ਢੇਰ ਦੇ ਅੱਗੇ ਜਾ ਕੇ ਮਿੰਨਤਾਂ ਕਰਦਾ, ਇੱਕ ਗਲਾਸ ਪਾਣੀ ਦਾ ਮੈਨੂੰ ਦੇ ਦਿਓ, ਬਦਲੇ ਦੇ ਵਿੱਚ ਆਪਾ ਖਤਮ ਕਰ ਦਿਓ, ਮੈਂ ਸਾਰਾ ਖਜ਼ਾਨਾ ਲੁਟਾਉਣ ਦੇ ਲਈ ਰਾਜੀ ਹਾਂ, ਕਿਰਪਾ ਕਰਕੇ ਮੈਨੂੰ ਇੱਥੋਂ ਬਾਹਰ ਜਾਣ ਦਾ ਰਸਤਾ ਦੇ ਦਿਓ, ਮੈਨੂੰ ਆਜ਼ਾਦ ਕਰ ਦਿਓ, ਮੈਂ ਕੈਦ ਹੋ ਚੁੱਕਿਆ ਹਾਂ। ਕੈਦ ਵੀ ਉਹ ਜਿੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ, ਜਿੱਥੇ ਕਿਸੇ ਦੀ ਕੋਈ ਦਲੀਲ ਨਹੀਂ। ਹੁਣ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਨ ਲੱਗਿਆ ਕਿ ਮੈਂ ਇਹ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਕਿਉਂ ਕੀਤਾ, ਜੇ ਕੀਤਾ ਸੀ ਮੇਰੇ ਦਿਮਾਗ 'ਤੇ ਕਿੰਨਾ ਵੱਡਾ ਪਰਦਾ ਪਿਆ ਹੋਇਆ ਸੀ। ਉੱਧਰ ਉਸ ਨੂੰ ਵਾਰ-ਵਾਰ ਲੱਭਣ ਦਾ ਯਤਨ ਕੀਤਾ ਜਾ ਰਿਹਾ, ਕਦੀ ਕਿਤੇ ਕਦੀ ਕਿਤੇ, ਕੋਈ ਉਹਦਾ ਪਤਾ ਨਹੀਂ, ਕੋਈ ਠਿਕਾਣਾ ਨਹੀਂ। ਔਖਿਆਂ ਸੌਖਿਆਂ ਇਸ ਰਾਜੇ ਨੇ ਇੱਕ ਰਾਤ ਖਜ਼ਾਨੇ ਦੇ ਵਿੱਚ ਹੋਰ ਕੱਢ ਲਈ। ਹੁਣ ਇਹ ਰਾਤ ਸੀਗੀ ਜਿਹੜੀ ਸਾਰੀ ਰਾਤ ਨੀਂਦ ਨਹੀਂ ਆਈ, ਭੁੱਖੇ ਪਿਆਸੇ ਬੰਦੇ ਨੂੰ ਨੀਂਦ ਨਹੀਂ ਆਉਂਦੀ। ਅਗਲੇ ਦਿਨ ਰਾਜੇ ਨੂੰ ਜਦੋਂ ਇਹ ਪਤਾ ਲੱਗ ਗਿਆ ਕਿ ਹੁਣ ਮੇਰਾ ਅੰਤ ਬਹੁਤ ਨਜ਼ਦੀਕ ਹੈ, ਉਸਨੇ ਕੁਛ ਕੁ ਜਿਹੜੇ ਜੇਵਰ ਸੀ ਉਹ ਇਕੱਠੇ ਕੀਤੇ, ਸੋਨਾ ਚਾਂਦੀ ਹੀਰੇ ਇਕੱਠੇ ਕੀਤੇ, ਵੱਡੇ ਵੱਡੇ ਢੇਰ ਜਿਹੜੇ ਅੰਦਰ ਲੱਗੇ ਪਏ ਸੀ ਉਹਨਾਂ ਦੇ ਵਿੱਚੋਂ ਕੁਛ ਕੁ ਤਿਲ ਮਾਸਾ ਇਕੱਠਾ ਕਰਕੇ ਉਹਨੇ ਇੱਕ ਸੋਨੇ ਦਾ ਬਿਸਤਰ, ਸੋਨੇ ਚਾਂਦੀ ਹੀਰੇ ਜਵਾਹਰਾਤ ਦਾ ਇੱਕ ਬਿਸਤਰ ਤਿਆਰ ਕੀਤਾ। ਬਿਸਤਰ ਦੇ ਉੱਤੇ ਲੇਟ ਗਿਆ। ਫਿਰ ਉਸਨੇ ਇੱਕ ਕੀਮਤੀ ਪੱਥਰ ਦੇ ਨਾਲ ਆਪਣੀ ਇੱਕ ਉਂਗਲ ਫੋੜ ਲਈ, ਉਂਗਲ ਨੂੰ ਜ਼ਖਮੀ ਕੀਤਾ, ਜ਼ਖਮੀ ਉਂਗਲ ਦੇ ਨਾਲ ਕੰਧ ਦੇ ਉੱਤੇ ਕੁਛ ਉਲੀਕ ਦਿੱਤਾ ਤੇ ਮੂਧੇ ਮੂੰਹ ਉਸ ਬਿਸਤਰ ਦੇ ਉੱਤੇ ਡਿੱਗ ਪਿਆ। ਇਹ ਉਹ ਵੇਲਾ ਸੀ ਜਦੋਂ ਰਾਜੇ ਦੀ ਜਾਨ ਨਿਕਲ ਗਈ।
ਕੁਝ ਦਿਨ ਹੋਰ ਥਾਵਾਂ 'ਤੇ ਲੱਭਿਆ ਲਭਾਇਆ। ਅਚਾਨਕ ਵਜ਼ੀਰ ਦੇ ਦਿਮਾਗ ਵਿੱਚ ਆਇਆ ਕਿ ਸ਼ਾਇਦ ਉਸ ਦਿਨ ਕਿਤੇ ਰਾਜਾ ਅੰਦਰ ਤਾਂ ਨਹੀਂ ਸੀ। ਉਸਨੇ ਕਿਸੇ ਨੂੰ ਦੱਸਿਆ ਨਹੀਂ, ਆਪਣੇ ਲਾਮੋ ਲਸ਼ਕਰ ਦੇ ਨਾਲ ਆਨ ਖਜ਼ਾਨੇ ਪਹੁੰਚਿਆ। ਖਜ਼ਾਨੇ ਦੇ ਵਿੱਚ ਆਉਂਦਾ ਹੈ, ਖਜ਼ਾਨੇ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਖਜ਼ਾਨੇ ਦੇ ਵਿੱਚ ਖੋਲ੍ਹਦਿਆਂ ਹੀ ਇੱਕ ਬੜੀ ਗੰਦੀ ਬਦਬੂ ਆਉਂਦੀ ਹੈ। ਇਨਸਾਨੀ ਸਰੀਰ ਦੇ ਬਹੁਤ ਦਿਨ ਪਹਿਲਾਂ ਮਰੇ ਹੋਏ ਸਰੀਰ ਦੀ ਇੱਕ ਗੰਦੀ ਬਦਬੂ। ਉਸ ਜਗ੍ਹਾ 'ਤੇ ਛੋਟੇ ਛੋਟੇ ਜੀਵਾਂ ਨੇ ਇਸ ਸਰੀਰ ਨੂੰ ਖਤਮ ਵੀ ਤਕਰੀਬਨ ਕਰ ਦਿੱਤਾ ਸੀ। ਹੱਡੀਆਂ ਦਾ ਇੱਕ ਪਿੰਜਰ ਉੱਤੇ ਪਿਆ ਹੋਇਆ ਸੀ, ਥੱਲੇ ਹੀਰੇ ਜਵਾਹਰਾਤ ਤੇ ਉੱਪਰ ਲਹੂ ਦੇ ਨਾਲ ਉਸ ਦੀਵਾਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਇਸ ਸਾਰੇ ਕਾਸੇ ਦੀ ਕੀਮਤ ਇੱਕ ਗਲਾਸ ਪਾਣੀ ਦੇ ਤੋਂ ਵੀ ਘੱਟ ਹੈ। ਇਹ ਸਾਰਾ ਵਿਅਰਥ ਹੈ, ਕਿਸੇ ਕੰਮ ਦਾ ਨਹੀਂ। ਇੱਕ ਪਾਣੀ ਦਾ ਗਲਾਸ ਹੁੰਦਾ ਤਾਂ ਮੇਰੀ ਜਾਨ ਬਚ ਜਾਣੀ ਸੀ, ਪਰ ਇਹ ਮੇਰੀ ਜਾਨ ਵੀ ਨਹੀਂ ਬਚਾ ਸਕਿਆ। ਇੱਥੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਇੱਕ ਪਾਣੀ ਦੇ ਗਲਾਸ ਤੋਂ ਵੀ ਘੱਟ ਕੀਮਤ ਦੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਪਿੱਛੇ ਆਪਾਂ ਸਾਰੀ ਜ਼ਿੰਦਗੀ ਭੱਜੇ ਫਿਰਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅੱਜ ਦੇ ਜ਼ਮਾਨੇ ਵਿੱਚ ਉਹ ਚੀਜ਼ਾਂ ਜ਼ਰੂਰੀ ਵੀ ਨੇ, ਪਰ ਉਹ ਚੀਜ਼ਾਂ ਹੀ ਸਾਰਾ ਕੁਛ ਨਹੀਂ। ਸਾਡੀ ਜ਼ਿੰਦਗੀ ਦੇ ਵਿੱਚ ਕੁਛ ਲੋਕ ਹੁੰਦੇ ਨੇ, ਉਹਨਾਂ ਦੀ ਬੜੀ ਅਹਿਮੀਅਤ ਹੁੰਦੀ ਹੈ। ਆਪਾਂ ਨੂੰ ਕਦੇ ਵੀ ਇਹਨਾਂ ਚੀਜ਼ਾਂ ਦੇ ਬਦਲੇ ਲੋਕਾਂ ਨਾਲ ਨਹੀਂ ਵਿਗਾੜ ਲੈਣੀ ਚਾਹੀਦੀ। ਜਿਨ੍ਹਾਂ ਨੇ ਸਾਰੀ ਉਮਰ ਸਾਡਾ ਕੀਤਾ, ਉਹਨਾਂ ਦੇ ਬਦਲੇ ਇੱਕ ਛੋਟੀ ਮੋਟੀ ਚੀਜ਼ ਦੇ ਬਦਲੇ ਉਹਨਾਂ ਦੇ ਨਾਲ ਲੜਾਈ ਕਰ ਲਈਏ, ਇਹ ਗਵਾਰਾ ਨਹੀਂ। ਜਿਹੜੀ ਚੀਜ਼ ਅਸਲ ਦੇ ਵਿੱਚ ਕੰਮ ਆਉਣੀ ਹੈ, ਉਹ ਆਪਣੇ ਇੱਕ ਦੂਜੇ ਦੇ ਜਿਹੜਾ ਪ੍ਰੇਮ ਪਿਆਰ ਹੈ, ਦੋਸਤੀ ਮਿੱਤਰਤਾਈ ਹੈ, ਪਰਮਾਤਮਾ ਦਾ ਲਿਆ ਹੋਇਆ ਨਾਮ ਹੈ, ਸਿਮਰਨ ਹੈ, ਉਹ ਕੰਮ ਆਉਣਾ। ਜਿੰਨੀਆਂ ਵੀ ਇਹ ਦੁਨਿਆਵੀ ਚੀਜ਼ਾਂ ਨੇ, ਇਹ ਠੀਕ ਹੈ ਕਿ ਸਾਡੀ ਜ਼ਿੰਦਗੀ ਨੂੰ ਬਿਹਤਰ ਕਰ ਸਕਦੀਆਂ ਨੇ, ਪਰ ਇਹਨਾਂ ਦੇ ਬਦਲੇ ਆਪਾਂ ਕਿਸੇ ਨਾਲ ਵੈਰ ਵਿਰੋਧ ਈਰਖਾ ਰੱਖੀਏ, ਇਹ ਬਿਲਕੁਲ ਠੀਕ ਨਹੀਂ। ਇਸ ਕਰਕੇ ਹਮੇਸ਼ਾ ਇੱਕ ਗੱਲ ਦਿਮਾਗ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਇਹ ਚੀਜ਼ਾਂ ਇੱਥੇ ਰਹਿ ਜਾਣੀਆਂ ਨੇ, ਇਨਸਾਨ ਨੇ ਹੱਡੀਆਂ ਦੀ ਮੁੱਠ ਬਣ ਜਾਣਾ ਉਸ ਰਾਜੇ ਵਾਂਗੂ। ਇਸ ਕਰਕੇ ਨੇਕੀ ਕਮਾਉਣੀ ਚਾਹੀਦੀ ਹੈ।